ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਬਿਲਕੁਲ ਤਾਜ਼ਾ ਸੂਆ ਤੇ ਇੱਕ ਗੱਭਣ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਓ, ਜਿਹੜਾ ਵੀ ਨਗ ਤੁਹਾਨੂੰ ਜਚੂਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਾਡੇ ਦੋ ਆ ਜੀ, ਨੜਿੰਨਵੇਂ ਇੱਕ ਚੁਰੰਜਾ ਤੇਤੀ ਸੱਤ ਸੌ ਤਰੇਹਠ, ਇੱਕ ਹੋਰ ਨੰਬਰ ਹੈ ਨੜਿੰਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਸੌ ਅਠਤਾਲੀ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂ- ਅਹ ਦੂਜਾ ਸੂਆ ਜੀ, ਛਿੱਗੀ ਮੂੰਹ ਦੀ ਪਿਓਰ ਆ, ਸਾਢੇ ਚਾਰ ਸਾਲ ਦੀ ਉਮਰ ਆ ਗਾਂ ਦੀ, ਬੱਚੀ ਆ ਜੀ ਆਪਾਂ ਇਹ ਕਹਿ ਸਕਦੇ ਪਰ ਹਾਂ, ਤੇ ਚੋਣ ਚੂਨ ਨੂੰ ਤਾਂ ਹਜੇ ਮੰਨ ਲਓ ਕਿ ਇਹ ਤੜਕੇ ਛੇ ਵਜੇ ਸੂਈ ਆ, ਮਗਰ ਬੱਚਾ।
ਮੂੰਹ ਮੂੰਹ ਤੋਂ ਛੇ ਦੰਦ ਜੀ। ਠੀਕ ਆ, ਹਜੇ ਬਹਿ ਡੰਗ ਚ ਹੀ ਆ। ਠੀਕ ਆ ਵੀਰੇ, ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਦਿੱਤਾ ਜੀ? ਬੱਚੇ ਨੂੰ ਜਨਮ ਦਿੱਤਾ। ਜੇਰ ਦੀ ਕੰਪਲੀਟ ਆ ਜੀ।
ਹਾਂਜੀ ਜਮਾ ਜੀ, ਆਪਾਂ ਵੀਡੀਓ ਦੇਵਾਂਗੇ ਅਗਲੇ।
ਠੀਕ ਆ, ਪਹਿਲੀ ਚਵਾਈ ਚ ਕਿੰਨਾ ਬੋਲਾ ਕੱਢਿਆ ਜੀ?
ਮੰਨ ਲਓ ਕਿ ਇਹਨੇ ਜੀ ਆਪਾਂ ਐਵੇਂ ਕਹੀ ਜਾਵੇ, ਜਿੰਨਾ ਮਰਜ਼ੀ ਕਹੀ ਜਾਵੇ, ਪੰਜ ਚਾਰ ਪੰਜ ਲੀਟਰ ਵਾਂਗੂ ਬੋਲਾ ਕੱਢਿਆ ਤੇ ਬੱਚੇ ਨੂੰ ਪਿਆ, ਹੁਣ ਫੇਰ ਪਿਆ ਤੇ ਪਹਿਲਾਂ ਹੁਣ।
ਠੀਕ ਆ, ਥਣਾਂ ਦੀ ਗਾਰੰਟੀ ਆ ਜੀ।
ਹੂੰ ਉਹ ਆਪਣਾ ਜੀ ਇਹਦਾ ਹਜੇ ਬੋਲਾ ਮਾਰਦੀ ਹੈ ਵੈਸੇ, ਤੇ ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਆਪਾਂ ਵੀਡੀਓ ਦੇ ਵਿੱਚ ਧਾਰਾਂ ਮਰਾਵਾਂਗੇ।
ਹਾਂਜੀ, ਠੀਕ ਆ। ਮੇਨ ਗੱਲ ਜਿਹੜੀ ਸੀਲ ਸਲੱਗ ਆ ਹਨਾ।
ਹਾਂ, ਸੀਲ ਸਲੱਗ ਤਾਂ ਲਓ ਤੇ
ਠੀਕ ਆ, ਤੋਰ ਦਿਓ ਜੀ, ਆਪਾਂ ਬਾਅਦ ਚ ਧਾਰਾਂ ਮਰਾ ਦਈਏ ਕਿ ਪਹਿਲਾਂ ਮਰਾਉਣੀ ਆ ਜੀ?
ਬਾਅਦ ਚ ਬਾਕੀ ਤੁਸੀਂ ਦੱਸ ਦਿਓ ਜੀ।
ਹੂੰ, ਚੰਗੀ ਆ, ਯਾਨੀ ਗਰਮੀ ਵਾਲੀ ਆ ਇਹ।
ਹਾਂ, ਕ੍ਰਾਸ ਹੈ ਨਹੀਂ ਜੀ, ਪਰ ਪੰਜਾਬ ਪੰਜਾਬ ਵਾਲਾ ਟੱਚ ਹੈ ਇਹਦੇ ਵਿੱਚ।
ਹਾਂ, ਪੰਜਾਬ ਵਾਲਾ ਟੱਚ ਆ, ਉਹ ਨਹੀਂ ਬਈ ਛੋਟੀ ਜੀ ਹੋਊਗੀ ਉਹ ਬੱਕਰੀ ਜੀ।
ਹਾਂ, ਪੰਜਾਬ ਵਾਲਾ ਟੱਚ ਹੈ ਇਹਦੇ ਚ।
ਠੀਕ ਹੈ ਜੀ, ਬੇਲ ਚੰਗੀ ਆ ਜੀ, ਚਮਕ ਦਮਕ ਚੰਗੀ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੀਲ ਸਲੱਗ ਵੀ ਪੂਰੀ ਆ, ਥਣ ਬਹੁਤ ਟੌਪ ਦਾ ਲੱਗਿਆ ਵਾ ਜੀ।
ਹਾਂ, ਤੇ ਥਣਾ ਦਾ ਗੈਪ ਗੂਪ ਬਹੁਤ ਚੰਗਾ।
ਦੁੱਧ ਦੇਊ ਕਰਮ ਵਾਲੀ ਇਹ ਮੱਝਾਂ ਵਰਗਾ, ਫੈਟ ਆਊ ਚੰਗੀ। ਥਣ ਤੁਸੀਂ ਇਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ, ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਹੈ ਜੀ। ਪਹਿਲੀ ਚਵਾਈ ਚ ਬਾਈ ਦੱਸਦਾ ਕਿ ਪੰਜ ਕਿਲੋ ਆਪਾਂ ਬੌਲੀ ਕੱਢੀ ਆ ਜੀ। ਵੱਛੇ ਨੂੰ ਇਹਨੇ ਜਨਮ ਦਿੱਤਾ ਤੇ ਜੇਰ ਇਹਦੀ ਕੰਪਲੀਟ ਆ, ਜਿਹਦੀ ਵੀਡੀਓ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ। ਬਾਕੀ ਧਾਰਾ ਮਾਰ ਕੇ ਤੁਹਾਨੂੰ ਵੀਰੇ ਹਰੇਕ ਵੀਡੀਓ 'ਚ ਤਾਂ ਆਪਾਂ ਚੈੱਕ ਕਰਾ ਦਿੰਨੇ ਹੁੰਨੇ, ਕਿਉਂਕਿ ਕਿਸੇ ਵੀ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਨਾ ਜੀ, ਤਾਂ ਸੌਖਾ ਹੋ ਜਾਂਦਾ, ਕਿਉਂਕਿ ਵੈਸੇ ਤਾਂ ਥਣਾਂ ਦੀ ਗਾਰੰਟੀ ਹੁੰਦੀ ਆ, ਪਰ ਫੇਰ ਵੀ ਆਪਾਂ ਤਸੱਲੀ ਵਾਸਤੇ ਤੇ ਧਾਰਾਂ ਮਰਵਾ ਹੀ ਦੇਈਦੀਆਂ।
ਹਲੋ ਜੀ,
ਲਓ ਜੀ, ਨਿਆਣਾ ਵੀ ਨਹੀਂ ਪਾਇਆ ਬਾਈ ਨੇ, ਉਦਾਂ ਹੀ ਬਹਿ ਗਿਆ।
ਛੱਡ ਪਾਣੀ ਲੈ ਕੇ ਨਾ।
ਜਿੰਨੇ ਕੁ ਆਪਾਂ ਇਸ ਘਰੋਂ ਵੀਡੀਓ ਕਵਰ ਕੀਤੀਆਂ ਨੇ, ਗਿਣਤੀ ਤਾਂ ਦੋ ਤਿੰਨ ਹੀ ਹੁੰਦੀ ਹੈ ਤੇ ਪਰ ਪਸ਼ੂ ਹਮੇਸ਼ਾ ਸਾਫ਼ ਹੀ ਹੁੰਦੇ ਆ। ਤੇ ਮੇਨ ਗੱਲ ਬਈ ਠੰਡੇ ਸੀਲ ਹੁੰਦੇ ਆ, ਕੋਈ ਐ ਨੀ ਲੱਤ ਛਾੜ ਵਾਲਾ ਕਰਮ ਵਾਲੀਆਂ ਦਾ ਕੰਮ ਨੀਗਾ ਬਈ ਚੋਏ ਚਵਾਏ ਚ ਲਾਤੀ ਮਾਰ ਦੂਗੀ।
ਨਹੀਂ ਬਈ, ਆਪਾਂ ਇਹੋ ਜਿਹਾ ਪਸ਼ੂ ਲੈਂਦੇ ਨਹੀਂ ਬਈ, ਕੱਲ ਨੂੰ ਅਗਲਾ ਜਾ ਕੇ ਸਾਨੂੰ ਗਾਲਾਂ ਦੇਵੇ।
ਫਿਰ ਸਹੀ ਗੱਲ, ਉਹਦਾ ਫਾਇਦਾ ਨੀ ਜੀ ਕੋਈ।
ਹਾਂ, ਫਾਇਦਾ ਹੀ ਨਹੀਂ ਹਨਾ ਹੈਗਾ।
ਆ ਨਿਆਣਾ ਪਾਇਆ ਨੀ ਤੇ ਉਵੇਂ ਹੀ ਬਹਿ ਗਿਆ। ਚਲੋ ਜੇ ਪਾਉਣਾ ਤਾਂ ਕੋਈ ਵੀਰ ਪਾ ਵੀ ਸਕਦਾ, ਹਾਂ ਪਾ ਵੀ ਸਕਦਾ, ਇਹ ਨੀ ਗੱਲ ਕੋਈ ਬਈ ਪਾਉਣਾ ਨੀਗਾ, ਪਾ ਵੀ ਸਕਦਾ, ਪਰ ਬਿਨਾਂ ਨਿਆਣੇ ਤੋਂ ਵੀ ਬਹਿ ਜਾਓ।
ਤੇ ਆਪਾਂ ਵੀ ਤਸੱਲੀ ਵੀ ਕਰਾ ਦਾਂਗੇ ਆਪਾਂ, ਕੋਈ ਗੱਲ ਨਹੀਂ। ਹਾਂ, ਬਿਨਾਂ ਨਿਆਣੇ ਤੋਂ ਵੀ ਮੰਨ ਲਓ ਆਪਾਂ ਠੰਡੀ ਸੀਲ ਦਿਖਾਉਣੇ ਆ ਇੰਨੀ ਕਾ ਇਹ।
ਠੀਕ ਹੈ ਜੀ।
ਹਾਂ,
ਫੈਟ ਵੀ ਆਊ ਬਈ ਇਹਦੀ, ਪੰਜ ਛੇ ਫੈਟ ਆਊਗੀ,
ਪੂਰੀ। ਹਾਂਜੀ ਹਾਂਜੀ ਹਾਂਜੀ, ਪੰਜ ਤੋਂ ਪਲੱਸ ਹੀ ਆਊ ਕਰਮ ਵਾਲੀ ਦੀ,
ਪਲੱਸ ਹੀ ਆਊਗੀ, ਸਹੀ ਗੱਲ ਹੈ ਜੀ।
ਪੂਰੀ ਵਧੀਆ ਵੈੜ। ਬਾਕੀ ਐ ਆ ਬਾਈ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਦੇ ਸਕਦੀ ਹੈ ਮਾਲਕਾਂ ਦੇ ਦੱਸਣ ਮੁਤਾਬਕ, ਕਪੈਸਿਟੀ ਹੈਗੀ ਆ ਗਾਂ ਦੀ।
ਹੂੰ ਕਪੈਸਿਟੀ ਹੈਗੀ ਆ ਜੀ, ਬਾਕੀ ਸਾਂਭ ਸੰਭਾਲ ਤੇ ਰੱਖ ਰਖਾਵ ਦਾ ਹੋ ਜਾਂਦਾ।
ਬਾਕੀ ਹਨਾ ਬਾਈ ਦੇਖੋ ਅਗਲਾ ਹੁਣ ਜਾ ਕੇ ਕੁਝ ਪਾਊਗਾ ਹੀ ਨਹੀਂ, ਫੇਰ ਤਾਂ ਕੁਝ ਕਹਿ ਹੀ ਨਹੀਂ ਸਕਦੇ ਆਪ।
ਹਾਂ, ਫੇਰ ਤਾਂ ਕਿਤੇ ਪਾਈਆ ਵੀ ਨਹੀਂ ਦੇਣਾ ਫੇਰ ਤਾਂ ਵੀਰੇ ਨੇ।
ਹਾਂ
ਤੇ ਜੇ ਸੇਵਾ ਵਾਲੇ ਘਰੇ ਜਾ ਵੜੀ ਤੇ ਹੋ ਸਕਦਾ ਵੀਹ ਚੋਲੇ।
ਵੀਹ ਵੀ ਕੱਢ ਦੇ ਲੈ,
ਇਹ ਮਾਲਕਾਂ ਦੁਆਰਾ ਦੱਸੀ ਗਈ ਡਿਟੇਲ ਆ। ਮੋਟੀ ਧਾਰ ਆ, ਚੈੱਕ ਕਰੋ ਜੀ, ਐਨ ਗੰਨੇ ਵਰਗੀ, ਚਵਾਈ ਦੀ ਇੱਕ ਨੰਬਰ ਆ।
ਨਾਲੇ ਬੋਲਾ ਹੀ ਲੈ ਦੇਖ ਲਓ।
ਬੋਲਾ ਖੱਟਾ ਬੋਲਾ ਜੀ ਹਜੇ ਤਾਂ। ਲਓ ਕਰ ਲਓ ਚੈੱਕ, ਉਦਾਂ ਹੀ ਰੰਗ ਦਾ ਪਤਾ ਲੱਗੀ ਜਾਂਦਾ।
ਠੀਕ ਆ,
ਫਰੰਟ ਵਾਲੇ ਥਣਾਂ 'ਚ ਵੀ ਮਾਰ ਦਿਓ ਜੀ।
ਹੂੰ ਲਓ।
ਜਾਣੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਪੋਲੀ ਚਵਾਈ ਆ, ਮੋਟੀ ਗੰਨੇ ਵਰਗੀ।
ਕੋਈ ਕੋਈ ਸ਼ਰਲਾ ਨਹੀਂ, ਕੁਛ ਨਹੀਂ। ਬਾਲੇ ਬੁੜੀਆਂ ਦੇ ਹੱਥ, ਭੈਣ ਦੇ ਕਿਸੇ ਦੇ, ਠੀਕ ਆ, ਹੱਥ ਦੇ ਵਿੱਚ ਆਉਣ ਵਾਲਾ ਥਣ ਲਓ।
ਹਾਂ ਹਾਂ, ਉਹ ਨਹੀਂ ਬਾਈ ਉਂਗਲਾਂ ਜੇ ਨਾ ਫੜਨਾ ਪੈਣਗਾ ਟੋ।
ਹਾਂ ਪੂਰਾ ਵਧੀਆ, ਜਿਵੇਂ ਜਰਸੀ ਦਾ ਪਿਓਰ ਥਣ ਹੁੰਦਾ ਨਾ ਉਵੇਂ ਆ।
ਹਾਂ, ਚੰਗੀ ਆ ਜੀ।
ਹਾਂ
ਬਾਕੀ ਜਾਇਜ਼ ਕੀ ਡਿਮਾਂਡ ਇਹਦੀ ਜਿਹੜੇ ਲੈ?
ਮੁੱਲ ਤਾਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਅਠਾਹਠ ਹਜ਼ਾਰ ਰੁਪਏ ਦੇਵਾਂਗੇ।
ਹਾਂਜੀ, ਹੋ ਜੂ ਮਾਨਤਾਨ ਜੀ।
ਮੌਕੇ ਤੇ ਮਾੜਾ ਮੋਟਾ ਮਾਣ ਤਾਣ ਵਾਲੀ ਗੱਲ ਹੀ ਹੁੰਦੀ ਹੈ ਯਾਰ।
ਠੀਕ ਹੈ ਜੀ, ਅਠਾਹਠ
ਮੁੱਲ ਮੁੱਲ ਸੱਤਰ ਪਝੱਤਰ ਹਜ਼ਾਰ ਰੁਪਏ ਦਾ।
ਜੇ ਸੌਦੇ 'ਚ ਪੈਣਾ ਤਾਂ ਜਿਹੜੇ ਲੈਣੇ ਆ ਉਹ ਅਠਾਹਠ ਹਜ਼ਾਰ ਚੋਂ ਚਲੋ ਛੋੜ ਛੱਪਾ ਹੋ ਜਾਊਗਾ।
ਹਾਂ ਛੋੜ ਛੱਪੇ ਵਾਲਾ ਕੰਮ ਹੀ। ਹਾਂਜੀ ਹਾਂਜੀ, ਬਾਕੀ ਤੁਹਾਨੂੰ ਵੀ ਪਤਾ ਹੀ ਹੈ ਬਾਈ, ਜਰਸੀ ਪੰਜਾਬ ਵਾਲੀ ਜਰਸੀ ਹੈ ਇਹ, ਕੋਈ ਹਿਮਾਚਲ ਵਾਲੀ ਤਾਂ ਹੈ ਨਹੀਂ।
ਠੀਕ ਹੈ ਵੀਰੇ, ਠੀਕ ਆ। ਆ ਪੈਰ ਚੋਂ ਕੱਢ ਦਿਓ ਜੀ ਪਹਿਲਾਂ ਰੱਸਾ। ਇਹਦਾ ਸੂਆ ਕਿੰਨਵਾਂ ਜੀ?
ਇਹ ਮਾਲਕ ਤਾਂ ਕਹਿੰਦੇ ਸੀਗੇ ਜੀ ਦੂਜਾ, ਆਪਾਂ ਤੀਜਾ ਮੰਨ ਕੇ ਦੇਵਾਂਗੇ ਜੀ।
ਚਲੋ ਆਪਦੀ ਸਮਝ ਨਾਲ ਲੈ ਲੈ ਜਿਹੜਾ ਵੀਰ ਲੈ ਕੇ ਜਾਊਗਾ।
ਹਾਂ
ਕਿੰਨੀ ਕਪੈਸਿਟੀ ਰਹੀ ਪਿਛਲੇ ਸੂਏ ਦੁੱਧ ਦੀ?
ਬਾਈ ਆਪਾਂ ਬਾਹਲਾ ਨਹੀਂ ਕਹਿੰਦੇ, ਵੀਹ ਲੀਟਰ ਤਾਂ ਆਰਾਮ ਨਾਲ ਦੇ ਸਕਦੀ ਆ, ਵਜਨ ਵਾਲੀ ਵਹਿੜ ਵਾਲਾ ਤੇ ਇਹ ਵੀ ਲੈ,
ਵਜਨ ਵਾਲੀ ਆ ਜੀ ਪੂਰੀ ਐ, ਵਜਨ ਵਾਲੀ ਆ। ਤਿਆਰੀ ਅੱਜ ਵੀ ਸੋਹਣੀ ਆ। ਤੇ ਦਿਨ ਕਿੰਨੇ ਲੈਂਦੀ ਵੀਰੇ ਹਜੇ ਇਹ?
ਇਹ ਜਿਹੇ ਲੈ ਜੂ ਪੰਜ ਚਾਰ ਦਿਨ ਜੀ।
ਪੰਜ ਤੋਂ ਚਾਰ ਦਿਨ ਲੈ ਜੂ ਜੀ।
ਬਾਹਲਾ ਆਪਾਂ ਇਹ ਹਨਾ, ਆਪਾਂ ਵੱਡੀ ਵਹਿੜ ਆ ਹਨਾ ਬਾਈ, ਦੁੱਧ ਤਾਂ ਵੱਧ ਵੀ ਦੇ ਸਕਦੀ ਆ, ਠੀਕ ਆ।
ਹਾਂਜੀ, ਠੀਕ ਹੈ ਜੀ।
ਤੇ ਪਰ ਆਪਾਂ ਇਹ ਗੱਲ ਕਰਦੇ ਆ ਵੀ ਹਨਾ ਅਗਲੇ ਨੂੰ ਫਿਰ ਵੀ ਅਲਾ ਆਪਾਂ ਚੀਪਾ ਬਣਾ ਦਿੰਦੇ ਆ, ਨਾਲੇ ਆਪਾਂ ਕੋਈ ਕੋਈ ਬੰਦਾ ਨਹੀਂ ਮੂਹਰੇ ਖੜਾ ਵੀ ਦਿਖਾ ਦਿਓ ਬਾਈ।
ਲਓ ਜੀ, ਹਾਂ ਕੋਈ ਬੰਦਾ ਨੇ ਰੱਸਾ ਉੱਪਰ ਹੀ ਆ, ਉਹ ਵੀ ਦਿਖਾ ਦਿੰਨੇ ਆ। ਜਾਣੀ ਇਹ ਸੀਲ ਸਲੱਗ ਇਹ ਵੀ ਪੂਰੀ ਆ ਤੇ ਚੀਪਾ ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਹੋ ਤੇ ਬਾਕੀ ਆਪਾਂ ਵੀਡੀਓ 'ਚ ਵੀ ਚੀਪਾ ਕੱਢ ਕੇ ਤੁਹਾਨੂੰ ਦਿਖਾ ਹੀ ਦਿੱਤਾ ਜੀ। ਠੀਕ ਆ, ਆਹ ਚੈੱਕ ਕਰ ਸਕਦੇ ਹੋ, ਕੋਈ ਵੀਰ ਸਾਹਮਣੇ ਨਹੀਂ ਖੜਾ, ਕੋਈ ਨਿਆਣਾ ਨਹੀਂ ਪਾਇਆ ਆਪਾਂ।
ਹਾਂ ਲੋ ਠੰਡੀ ਸੀਲ ਨਾਲ ਮਿਲਕ ਵੇਨ ਚੈੱਕ ਕਰੋ ਲੋ।
ਅੱਗੇ ਪਿੱਛੇ ਦੇ ਹਵਾਨੇ ਵਾਲੀ ਹੈ ਜੀ, ਚੈੱਕ ਕਰੋ, ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਵੀ ਹਵਾਨਾ ਸੋਹਣਾ ਕੱਢੂਗੀ ਜੀ।
ਹਾਂ ਲੋ ਹਾਂ ਸੋਹਣਾ ਕੱਢੂਗੀ, ਸਮਾਂ ਵੀ ਪਿਆ ਹਜੇ ਪੰਜ ਛੇ।
ਹਜੇ ਸਮਾਂ ਵੀ ਪਿਆ ਵੀਰੇ, ਹਫਤਾ ਲੈ ਜਾਓ ਜੀ।
ਹਾਂ ਹਾਂ ਲੈ ਵੀ ਸਕਦੀ ਆ ਬਾਈ, ਜੇ ਕਿਸੇ ਦੇ ਘਰੇ ਮੰਨ ਲਓ ਜੀ ਲਾ ਲਿਆ ਹਨਾ ਜਾ ਕੇ, ਕਈ ਵਾਰੀ ਪਸ਼ੂ ਵੱਧ ਵੀ ਦਿਨ ਲੈ ਜਾਂਦਾ ਹੁੰਦਾ।
ਠੀਕ ਆ, ਠੀਕ ਆ, ਠੀਕ ਹੈ ਜੀ,
ਆਪਣੇ ਤਾਂ ਇੱਕ ਐ ਹੁੰਦਾ ਵੀ ਇੱਕ ਅੰਦਾਜ਼ਾ ਹੈ ਵੀ ਇਸ ਹਿਸਾਬ ਨਾਲ ਇੰਨੇ ਕੁ ਦਿਨ ਕੱਢ ਸਕਦੀ ਆ।
ਠੀਕ ਹੈ ਵੀਰੇ।
ਹਾਂ
ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ।
ਚੰਗਾ ਪੂਰਾ ਜੀ।
ਠੀਕ ਆ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਸ ਇਹਦਾ ਜੀ ਬਸ ਪਝੱਤਰ ਹਜ਼ਾਰ ਰੁਪਏ ਲੈ ਲਾਂਗੇ ਜੀ।
ਇਹਦਾ ਪਝੱਤਰ। ਜੇ ਕੋਈ ਸੱਜਣ ਜੋੜਾ ਲੈ ਜੇ ਵੀਰੇ?
ਜੋੜਾ ਉਹੋ ਜਿਹਾ ਕਰ ਲਾਂ, ਕੋਈ ਗੱਲ ਨਹੀਂ।
ਹੋ ਜਾਊਗਾ ਮਾਣ ਤਾਣ?
ਹਾਂ, ਫਿਰ ਉਹੋ ਜਿਹਾ ਕਰਿਆ ਜਾਂਦਾ ਜੀ ਜੋੜੇ ਵਾਲਾ।
ਠੀਕ ਹੈ ਜੀ।
ਫਿਰ ਹੁਣ ਜੇ ਕਈ ਪਤਾ ਕੀ ਆਪਾਂ ਜੋੜੇ ਦਾ ਕਹਿ ਦਿੰਦੇ ਆ ਨਾ ਜੀ, ਫਿਰ ਕੱਲ ਕੱਲੀ ਦੇ ਉਹਨੇ ਦੀ।
ਫਿਰ ਅਗਲਾ ਕਹਿੰਦਾ ਕੱਲੀ ਦਾ ਤੁਸੀਂ ਇੰਨਾ। ਠੀਕ ਹੈ ਵੀਰੇ, ਚਲੋ ਜੋੜੇ ਚੋਂ ਖੁੱਲਾ ਮਾਣ ਤਾਣ ਹੋ ਜਾਊਗਾ।
ਹਾਂ ਹਾਂ, ਖੁੱਲਾ ਮਾਨਤਾਨ ਹੋ ਜਾਊਗਾ ਉਹ ਜਿਹੇ ਹਿਸਾਬ ਨਾਲ।
ਠੀਕ ਹੈ।
ਬਾਕੀ ਆਇਆ ਬਾਈ, ਇਹ ਗਾਂ ਐ ਨਹੀਂ ਗੱਲ ਹੈਗੀ ਵੀ ਸਵਾਉਣ ਦੀ ਵੀ ਸਾਨੂੰ ਕੋਈ ਸਵਾਉਣ ਦਾ ਡਰ ਹੈ ਇਹਦਾ, ਇਹ ਨਾਲ ਪਾਤੀ ਆਪਾਂ, ਵੈਸੇ ਵੀਡੀਓ ਕੱਲੀ ਦੀ ਵੀ ਪਾਉਣੀ ਹੋਈ ਸੀ।
ਹੂੰ। ਠੀਕ ਹੈ ਜੀ, ਚਲੋ ਜੇ ਲੈ ਗਿਆ ਤਾਂ ਠੀਕ ਹੈ, ਨਹੀਂ ਤਿਆਰ ਕਰਕੇ ਵੀ ਪਾ ਦਾਂਗੇ ਜੀ।
ਹਾਂ ਵੀ ਜੇ ਕਿਸੇ ਨੇ ਤਿਆਰ ਕਰਕੇ ਵੀ ਵੇਚ ਜੂਗੀ, ਕੋਈ ਆਪਾਂ ਨੂੰ ਇਹਦਾ ਕੋਈ ਐ ਨਹੀਂ ਵੀ ਅੱਜ ਹੀ ਆਪਾਂ ਵੇਚਣੀ, ਕੋਈ ਆਪਣਾ ਕੋਈ ਨੁਕਸ ਆ ਕੋਈ ਇਹਦੇ ਵਿੱਚ।
ਹਾਂਜੀ,
ਠੀਕ ਹੈ, ਆਪਾਂ ਸਵਾ ਕੇ ਵੀ ਮੰਨ ਲਾ ਕਿ ਵੇਚ ਸਕਦੇ, ਸਵਾ ਕੇ ਮੰਨ ਲਓ ਕਿ ਅੱਜ ਤੋਂ ਅੱਡ ਰੇਟ ਹੋਊਗਾ ਉਦੋਂ ਬਾਅਦ।
ਉਹ ਉਹਦੇ ਦਾ ਰੇਟ ਹੋਊਗਾ ਜੀ। ਜਿਹੜਾ ਅੱਜ ਦਾ ਰੇਟ ਆ ਕੱਚੀ ਦਾ ਉਹ ਪਝੱਤਰ ਹਜ਼ਾਰ ਰੁਪਏ, ਤੇ
ਹਾਂ, ਪਝੱਤਰ ਹਜ਼ਾਰ ਰੁਪਇਆ। ਬਾਕੀ ਬਾਈ ਐ ਭਾਰ ਦੀ ਕੁਝ ਹੋਰ ਤਰ੍ਹਾਂ ਦੀ ਸਾਰਾ ਕੁਝ ਗਰੰਟੀ, ਅੱਖ ਮੂੰਹ ਆਪਦੀ ਤੁਸੀਂ ਤਸੱਲੀ ਕਰਕੇ ਤੁਸੀਂ ਲੈ ਕੇ ਜਾਣੀ ਆ ਆਪਦੀ।
ਜਿਹੜਾ ਦਾ ਬਾਡੀ ਸਟਰਕਚਰ ਆ ਉਹ ਤੁਸੀਂ ਆਪ ਵੇਖ ਲਿਓ, ਭਾਰ ਦੀ ਥਣਾਂ ਦੀ ਫੁੱਲ ਗਾਰੰਟੀ ਹੋਊਗੀ ਜੀ।
ਥਾਣਾ ਦੀ ਸਾਡੀ ਫੁੱਲ ਗਰੰਟੀ ਆਪਣੀ ਹੈ ਤਾਂ ਬਾਈ ਦੇਖੋ, ਜੇ ਪਤਾ ਕੀ ਗੱਲ ਆ, ਹੁੰਦਾ ਤਾਂ ਸਾਰਾ ਬਈ ਅਸੀਂ ਵੀ ਪੈਸੇ ਲਾ ਕੇ ਲਿਆਏ ਆ, ਅਸੀਂ ਵੀ ਤਸੱਲੀ ਕਰੀਆਂ, ਪਰ ਅਗਲੇ ਨੂੰ ਮੰਨ ਲਾ ਕਿ ਅਗਲੇ ਦੇ ਮਨ ਦੇ ਵਿੱਚ ਇਹ ਨਾ ਵੀ ਖੁੱਲੀ ਛੂਟ ਦਿੱਤੀ ਵੀ ਆ ਬਾਈ।
ਬਾਕੀ ਸਟਰਕਚਰ ਵੱਡੀ ਛੋਟੀ ਆਪਦੀ ਆਪੇ ਜੱਜਮੈਂਟ ਕਰ ਲਓ ਜੀ। ਹੂੰ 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 ਹੂੰ
ਅਸੀਂ ਜਿਹੜੇ ਵੀ ਬੰਦੇ ਨੂੰ ਗਾਂ ਦਿੰਦੇ ਅਸੀਂ ਪਹਿਲਾਂ ਕਹਿੰਦੇ ਤੂੰ ਇੱਕ ਅੱਧਾ ਘੰਟਾ ਗਾਂ ਦੇ ਉੱਪਰ ਜਾ ਖੜ ਜਾ, ਤੈਨੂੰ ਜੇ ਕੋਈ ਲੱਗਦੇ ਤਾਂ ਸਾਡੀ ਗਾਂ ਭਾਵੇਂ ਛੱਡ ਜਾ।
ਇਹ ਤਾਂ ਗੱਲ ਸਹੀ ਹੈ ਜੀ, ਕਿਉਂਕਿ ਆਪਾਂ ਜਦੋਂ ਪਾਟਿਆ ਨੋਟ ਨਹੀਂ ਲੈਣਾਗਾ, ਮਾੜੀ ਗਾਂ ਦੇਣੀ ਕਾਹਨੂੰ ਐ।
ਠੀਕ ਆ, ਲੈਣਾ ਹੀ ਨਹੀਂ ਤੇ ਆਪਾਂ ਗਾਂ ਅਸੀਂ ਦੇ ਕੇ ਨਹੀਂ ਆਏ, ਦੇਣੀ ਕਿਉਂ ਆ?
ਠੀਕ ਹੈ ਜੀ, ਇਹ ਗੱਲ ਵਧੀਆ ਹੀ ਹੁੰਦੀ ਹੈ ਵੀਰੇ, ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਸੌਦਾ ਕਰ ਦੋ, ਬਾਈ ਕਹਿੰਦਾ ਚਾਹੇ ਘੰਟਾ ਡੂਢ ਘੰਟਾ ਕੋਲੇ ਬੈਠੇ ਰਹੋ ਪਸ਼ੂ ਦੇ, ਨਾਲੇ ਤਾਂ ਖਾਂਦੀ ਪੀਂਦੀ ਦਾ ਪਤਾ ਲੱਗ ਜੂ, ਨਾਲ ਹਾਂ ਸੀਲਸ ਲੱਗ ਦਾ ਪਤਾ ਲੱਗ ਜੂ, ਤੇ ਬਾਕੀ ਜਦੋਂ ਆਪਾਂ ਗਲਤ ਕੰਮ ਕਰਨਾ ਹੀ ਨਹੀਂ ਤੇ ਆਪਾਂ ਨੂੰ ਲਾਂਭਾ ਲੈਣ ਦੀ ਲੋੜ ਵੀ ਨਹੀਂ।
ਪਤਾ ਲੱਗ ਜੂ ਵੀ ਖਾਂਦੀ ਆ ਕਿ ਨਹੀਂ ਖਾਂਦੀ। ਹਾਂ, ਤੇ ਆਪਾਂ ਆਪਾਂ ਦੇਖੋ ਬਾਈ ਪਸ਼ੂ, ਹਾਂ ਪਸ਼ੂ ਆਪਾਂ ਉਹ ਜਿਹੀ ਵੇਚਦੇ ਆ। ਠੀਕ ਆ, ਆਪਾਂ ਹੁਣ ਤੁਹਾਨੂੰ ਮੰਨ ਲਓ ਕਿ ਮਹੀਨਾ ਡੇਢ ਮਹੀਨਾ ਹੋ ਗਿਆ ਵੀਡੀਓ, ਆਪਣਾ ਕੋਈ ਅੱਜ ਤੱਕ ਲਾਂਭਾ ਆਇਆ?
ਹੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਚਾਹੇ ਕੋਈ ਨਹੀਂ ਆਇਆ ਜੀ ਲਾਂਭਾ।
ਠੀਕ ਆ, ਤੁਹਾਡੇ ਕੋਲ ਆਇਆ ਜਾਂ ਆਪਾਂ, ਪਰ ਪਸ਼ੂ ਖਰਾ ਦਿੰਨੇ ਆ ਆਪਾਂ ਅਗਲੇ ਪਸ਼ੂ ਦੇ ਵੀ।
ਹਾਂ ਖਰਾ ਜੀ, ਸਹੀ ਗੱਲ ਹੈ ਜੀ,
ਦੇਖੋ ਬਾਈ ਐ ਤਾਂ ਹੁਣ ਕੋਈ ਵੀ ਅੱਜ ਕੱਲ ਖੁੱਲੀਆਂ ਤਾਂ ਛੱਡਦਾ ਨਹੀਂ ਫਿਰਦਾ, ਪੈਸੇ ਤਾਂ ਕਿਸੇ ਵੀ ਚੀਜ਼ ਦੇ ਲੱਗਣੇ ਹੀ ਆ।
ਖੁੱਲੀਆਂ ਤੇ ਛੱਡਦਾ ਨਹੀਂ, ਸਹੀ ਗੱਲ ਲੱਗਣਾ ਹੀ ਆ। ਉਹ ਤਾਂ ਜੀ ਕੰਮ ਕਰਦੇ ਆ, ਮਾਰਜਨ ਦਾ ਵਿੱਚ ਹੁੰਦਾ ਹੀ ਹੈ ਜੀ ਆਪਦਾ।
ਨਹੀਂ ਮਾਰਜਨ ਤਾਂ ਮਾਰਜਨ ਬਾਈ, ਹੁਣ ਕਈ ਬੰਦੇ ਵੀ ਐ ਵੀ ਕਹਿੰਦੇ ਆ ਬਾਈ ਐ ਇੰਨੇ ਦੀ ਇੰਨੇ ਲੜਾਈ, ਉਹੋ ਜੀ ਗੱਲ ਨਹੀਂ ਅਸੀਂ ਕਰਕੇ ਦਿੰਦੇ ਹੁੰਦੇ ਬਾਈ, ਅਸੀਂ ਉਹੋ ਜੀ ਗੱਲ ਰੱਖਦੇ ਹੁੰਦੇ ਜਿਹੜਾ ਸੌਦਾ ਦਿੰਨੇ ਦਾ ਦੇਣਾ ਹੁੰਦਾ ਆਪਾਂ।
ਠੀਕ ਹੈ, ਜਿਹੜਾ ਦੇਣਾ ਹੁੰਦਾ ਜੀ।
ਹਾਂ, ਕੋਈ ਉਹਦੇ ਵਿੱਚ ਕੋਈ ਮਾੜਾ ਮੋਟਾ ਮਾਨਤਾਨ ਵਾਲਾ ਕੰਮ ਹੁੰਦਾ ਹੈਗਾ, ਬਾਹਲਾ ਗੱਲ ਕਰਨਾ ਤਾਂ ਕੋਈ ਗੱਲ ਨਹੀਂ, ਅਗਲਾ ਕਹਿ ਦਿੰਦਾ ਕੋਈ ਗੱਲ, ਗੁੱਸਾ ਸਾਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਵੀਰੇ, ਚਲੋ ਗੁੱਸਾ ਕੋਈ ਨਹੀਂ, ਉਹਦੀ ਅਗਲੇ ਦੀ ਇੱਛਾ, ਚਾਹੇ ਦਸ ਰੁਪਏ ਲਾਵੇ ਜੇ, ਹਾਂ ਫੇਰ ਹੀ ਹੈ, ਫੇਰ ਹੀ ਪਸ਼ੂ ਦਿੱਤਾ ਜਾਊਗਾ ਜੀ।
ਆਪਦੀ ਇੱਛਾ ਉਹ ਆਪੇ ਸੌਦਾ ਰਲੂਗਾ ਦੋਨੇ ਤਰ੍ਹਾਂ ਦਾ ਤਾਂ ਫੇਰ ਫੇਰ ਹੀ ਗੱਲ ਬਣਨੀ। ਹਾਂ ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।